ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਨਵਾਂ ਕੰਟੈਂਟ, ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਤੇ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਕੱਟ ਪੀਸ ਕਰਾਂਗੇ ਸ਼ੋਅ। ਕੱਟ ਪੀਸਾਂ ਨਾਲ ਤੁਹਾਨੂੰ ਕਾਫੀ ਜੋ ਨਿਊ ਸਟੱਫ ਆਇਆ ਹੈ, ਸਾਰੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਰਾਂਗੇ ਸ਼ੋਅ ਜੀ। ਤੇ ਜੋ ਕੱਟ ਪੀਸਾਂ ਦੇ ਰਿਲੇਟਡ ਗੱਲ ਹੈ ਜੀ, ਉਹ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ। ਕੱਟ ਪੀਸ ਕਰਾਂਗੇ ਜੀ ਅਸੀਂ ਓਪਨ ਜੀ 25 ਨੂੰ, 25 ਮਈ ਨੂੰ ਜੀ। 25 ਮਈ ਨੂੰ ਸਵੇਰੇ 8:30 ਵਜੇ ਕਰ ਦਿੱਤੇ ਜਾਣਗੇ ਕੱਟ ਪੀਸ ਓਪਨ ਜੀ। ਸਵੇਰੇ ਤੁਸੀਂ ਆਪਣਾ 8:30 ਵਜੇ ਤੋਂ ਬਾਅਦ ਜਦੋਂ ਮਰਜ਼ੀ ਆ ਕੇ ਕੱਟ ਪੀਸ ਖਰੀਦ ਸਕਦੇ ਹੋ। ਪ੍ਰਿੰਸਸ ਦੇ ਹੋਣਗੇ ਕੱਟ ਪੀਸ ਜੀ, ਜੋ ਕਰਾਂਗੇ ਏਕੇ ਟੈਕਸ ਦੀ ਪ੍ਰਿੰਸਸ ਦੇ ਹੋਣਗੇ ਕੱਟ ਪੀਸ। 100 ਰੁਪਏ ਮੀਟਰ ਰੇਟ, 2.5 ਮੀਟਰ 250, 5 ਮੀਟਰ 500, 3 ਮੀਟਰ 300, 4 ਮੀਟਰ 400। ਤੇ ਕੱਟ ਪੀਸ ਦੇਖ ਲਓ ਜੀ। ਇਸ ਤੋਂ ਬਾਅਦ ਤੁਹਾਨੂੰ ਹੋਰ ਆਈਟਮਾਂ ਦਿਖਾਉਂਦੇ ਹਾਂ ਜੀ। ਤੇ ਇੱਕ ਇੱਕ ਮਿੰਟ ਰੁਕੋ, ਆਪਣੇ ਜੋ ਦੁਪੱਟੇ ਤੇ ਸੇਲ ਲਗਾਈ ਹੈ, ਉਹ ਦੁਪੱਟਾ ਚੱਕੋ। ਇਹ 2.5 ਮੀਟਰ ਦਾ ਓਰੀਜਨਲ ਮਸਲੀਨ ਦਾ ਦੁਪੱਟਾ ਹੈ ਜੀ। ਸਾਡੇ ਕੋਲ ਇਹ 200 ਕੁ ਦੁਪੱਟਾ ਆਇਆ ਜੀ। ਬਹੁਤ ਡਿਜ਼ਾਈਨ ਹੈ ਜੀ ਇਹਨਾਂ 'ਚ। ਪੂਰਾ 2.5 ਮੀਟਰ ਦੀ ਕੱਟ ਹੋਊਗੀ। ਪਿਓਰ ਜੋ ਸੂਟਾਂ ਦੇ ਨਾਲ ਲੱਗਿਆ ਹੁੰਦਾ ਦੁਪੱਟਾ ਜੀ, ਉਹ ਵਾਲਾ ਦੁਪੱਟਾ ਹੈ ਜੀ ਇਹ। 150 ਰੁਪਏ ਦਾ ਕੱਲ੍ਹ ਦੇ ਦਿਨ ਲਈ ਦਿੱਤਾ ਜਾਊਗਾ। ਕੋਈ ਵੀ ਕਸਟਮਰ ਪਰਚੇਸ ਕਰਨਾ ਚਾਹੁੰਦਾ ਜੀ, ਕੱਲ੍ਹ ਵਿਜ਼ਿਟ ਕਰ ਲਏ ਜੀ। 150 ਰੁਪਏ ਦਾ ਮਸਲੀਨ ਦਾ ਦੁਪੱਟਾ ਪੂਰਾ 2.5 ਮੀਟਰ ਦਿੱਤਾ ਜਾਊਗਾ ਜੀ। 100 150 ਦੁਪੱਟਾ ਜੀ ਸਾਡੇ ਕੋਲ, ਤੇ ਕੱਲ੍ਹ ਅਸੀਂ ਡਿਸਪਲੇ ਦੇ ਵਿੱਚ ਕਰ ਦੇਵਾਂਗੇ। ਤੇ ਕੱਟ ਪੀਸ ਅਸੀਂ ਤੁਹਾਨੂੰ ਹੁਣ ਕਰਦੇ ਹਾਂ ਸ਼ੋਅ ਜੀ। ਬਹੁਤ ਡਿਜ਼ਾਈਨ ਹੈ ਜੀ ਦੁਪੱਟੇ ਦੇ ਵਿੱਚ, ਤੇ ਆ ਡਿਜ਼ਾਈਨ ਆ ਪਿਆ, ਸਾਰੇ ਦਿਖਾਈ ਨਹੀਂ ਜਾਣੇ ਜੀ। ਕੱਲ੍ਹ ਤੁਸੀਂ ਸ਼ੋਪ ਤੇ ਵਿਜ਼ਿਟ ਕਰਕੇ ਦੇਖ ਲਿਓ। 150 ਰੁਪਏ ਦਾ ਦੁਪੱਟਾ ਪੂਰਾ 2.5 ਮੀਟਰ ਦਿੱਤਾ ਜਾਊਗਾ। ਤੇ ਜੋ ਪ੍ਰਿੰਸਸ ਦੇ ਕੱਟ ਪੀਸ ਖੁੱਲ੍ਹ ਰਹੇ ਜੋ ਤੁਸੀਂ ਦੇਖ ਸਕਦੇ ਹੋ। ਇੱਕ BLM ਦੇ ਪੀਸ ਵੀ ਆਇਆ ਜੀ ਸਾਡੇ ਕੋਲ, 46 ਪੀਸ ਆਇਆ ਹੈ ਜੀ 2.5 2.5 ਮੀਟਰ ਦੇ। ਉਹ ਵੀ ਕੱਲ੍ਹ ਹੀ ਡਿਸਪਲੇ ਦੇ ਵਿੱਚ ਕਰਾਂਗੇ ਜੀ, ਕੱਲ੍ਹ ਹੀ ਕੱਟ ਪੀਸਾਂ ਨਾਲ ਡਿਸਪਲੇ 'ਚ ਕਰਾਂਗੇ। ਤੇ ਆਹ ਪੀਸ ਹੈ ਜੀ 46 ਪੀਸ BLM ਦੇ 2.5 2.5 ਮੀਟਰ ਦੇ। ਇਹ ਸਾਰੇ ਪੀਸ 2.5 2.5 ਮੀਟਰ ਦੇ ਹੈ ਜੀ। ਇਹ ਵੀ 100 ਰੁਪਏ ਮੀਟਰ ਹੀ ਦਿੱਤੇ ਜਾਣਗੇ ਜੀ। 2.5 ਮੀਟਰ 250 ਦਾ। ਇਹ ਸਾਰੇ ਪੀਸ 2.5 ਮੀਟਰ ਦੇ ਹੈ ਜੀ। ਤੇ ਤੁਹਾਨੂੰ ਹੁਣ ਕੱਟ ਪੀਸ ਕਰਦੇ ਹਾਂ ਸ਼ੋਅ ਜੀ। ਇਹ ਸਿਰਫ 46 ਪੀਸ ਹੈ BLM ਦੇ ਜੀ। ਤੇ ਆ ਪ੍ਰਿੰਸਸ ਦੇ ਕੱਟ ਪੀਸ ਕਰਾਂਗੇ ਕੱਲ੍ਹ ਓਪਨ ਜੀ। 100 ਰੁਪਏ ਮੀਟਰ ਰੇਟ ਜੀ। ਡਿਜ਼ਾਈਨ ਚੈੱਕ ਕਰ ਲਓ ਬਸ, ਫਿਰ ਅਸੀਂ ਤੁਹਾਨੂੰ ਅੱਗੇ ਦੱਸਣਾ ਜੀ ਅਸੀਂ ਅੱਗੇ ਕੱਲ੍ਹ ਕੀ ਕੀ ਤੁਹਾਡੇ ਲਈ ਕੀ ਕੀ ਨਵਾਂ ਲੈ ਕੇ ਆਏ ਹਾਂ। ਆਹ ਡਿਜ਼ਾਈਨ ਬਹੁਤ ਜ਼ਿਆਦਾ ਆਇਆ ਜੀ, ਤੇ ਕੱਲ੍ਹ ਵਿਜ਼ਿਟ ਕਰ ਲਿਓ।
ਆਹ ਡਾਰਕ ਚਾਰਟ ਵੀ ਇਹ ਨਵਾਂ ਡਿਜ਼ਾਈਨ ਹੈ ਬਿਲਕੁਲ, ਇਹ ਵੀ ਬਹੁਤ ਜ਼ਿਆਦਾ ਆਇਆ ਜੀ। ਦੋ ਗੱਠਾਂ ਦਾ ਮਾਲ ਹੈ ਜੀ ਇਹ, ਤੇ ਤੁਸੀਂ ਕੱਲ੍ਹ ਵਿਜ਼ਿਟ ਕਰਕੇ ਕੱਟ ਪੀਸ ਖਰੀਦ ਸਕਦੇ ਹੋ। ਇੱਕ BLM ਦੇ ਕੱਟ ਪੀਸ ਵੀ ਕੀਤੇ ਜਾਣਗੇ ਓਪਨ ਜੀ। BLM ਦੇ ਕੱਟ ਪੀਸ ਵੀ ਓਪਨ ਕੀਤੇ ਜਾਣਗੇ। ਆਹ ਦਿਖਾ ਦਿਓ ਸਾਰੇ ਇੱਕ ਵਾਰ। ਉਹ ਸਿਰਫ 46 ਪੀਸ ਹੈ, 2.5-2.5 ਮੀਟਰ ਦੇ ਪ੍ਰਿੰਸਸ ਦੇ ਦੋ ਗੱਠਾਂ ਦਾ ਮਾਲ ਹੈ ਤੇ ਇਹ ਕੱਲ੍ਹ ਕੀਤਾ ਜਾਊ ਓਪਨ ਜੀ। ਆਹ ਡਿਜ਼ਾਈਨ ਵੀ ਬਹੁਤ ਸੋਹਣਾ ਆਇਆ ਜੀ। ਵੱਡੇ ਛੋਟੇ ਸਾਰੇ ਤਰ੍ਹਾਂ ਦੇ ਪੀਸ ਤੁਹਾਨੂੰ ਮਿਲ ਜਾਣਗੇ ਇਹਨਾਂ ਵਿੱਚ ਜੀ। Dark chart, mostly dark chart ਹੈ ਜੀ ਸਾਰਾ, ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਸੋਹਣੇ ਡਿਜ਼ਾਈਨ ਹੈ, ਸੋਹਣੇ ਕਲਰ ਹੈ ਸਾਰੇ ਜੀ। ਇਹ ਹੈ ਮਾਲ ਜੀ ਕੱਟ ਪੀਸਾਂ ਦਾ, ਪ੍ਰਿੰਸਸ ਦਾ। ਕੱਲ੍ਹ ਕੀਤਾ ਜਾਊਗਾ ਓਪਨ ਜੀ, 8:30 ਵਜੇ ਕਰ ਦੇਵਾਂਗੇ ਓਪਨ ਜੀ। ਤੁਸੀਂ ਆਪਣੇ ਸਮੇਂ ਅਕੋਰਡਿੰਗ ਜਦੋਂ ਵੀ ਸ਼ੋਪ 'ਤੇ ਵਿਜ਼ਿਟ ਕਰਕੇ ਕੱਟ ਪੀਸ ਖਰੀਦ ਸਕਦੇ ਹੋ। ਹਾਂਜੀ, ਤੇ ਹੁਣ ਤੁਹਾਨੂੰ ਅਸੀਂ ਕਰਦੇ ਹਾਂ ਜੀ ਸ਼ੋਅ। ਇੱਕ ਸਾਡੇ ਕੋਲ ਰੀਵਾ ਕੰਪਨੀ ਦੇ ਆਲ ਓਵਰ ਸੂਟ ਆਇਆ ਜੀ ਬਰੀਕ ਪ੍ਰਿੰਟ ਦੇ ਵਿੱਚ, ਕਾਫੀ ਬਰੀਕ ਪ੍ਰਿੰਟ ਦੇ ਵਿੱਚ ਆਲ ਓਵਰ suits ਆਇਆ। ਇਹਨਾਂ ਦੀ ਅਸੀਂ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ ਤੁਹਾਡੇ ਲਈ। ਸਾਰੇ ਪ੍ਰਿੰਟ ਤੁਹਾਨੂੰ ਡਿਸਪਲੇ 'ਚ ਕਰਾਂਗੇ, ਵੀਡੀਓ ਦੇ ਵਿੱਚ ਦਿਖਾਵਾਂਗੇ ਓਪਨ ਕਰਕੇ ਇੱਕ। ਤੇ ਇਹਨਾਂ ਸੂਟਾਂ ਦਾ ਰੇਟ ਰਹੂਗਾ 1000 ਰੁਪਏ ਦਾ 5 ਮੀਟਰ ਜੀ। ਤੇ ਇੱਕ ਰਸੀਆ ਦੇ ਆਪਣੇ ਕੋਲ ਮੈਚਿੰਗ ਸੂਟ ਆ ਚੁੱਕੇ ਹੈ ਜੀ, 4-5 ਡਿਜ਼ਾਈਨ ਆਏ ਆ ਰਸੀਆ ਮੈਚਿੰਗ ਦੇ, 4-5 ਡਿਜ਼ਾਈਨ ਜੀ, ਤਿੰਨ ਤਿੰਨ ਰੰਗ ਹੈ ਜੀ ਸਾਰਿਆਂ ਦੇ ਵਿੱਚ। ਹਾਂਜੀ, 800 ਰੁਪਏ ਦਾ ਸੂਟ ਹੈ ਜੀ ਇਹ ਮੈਚਿੰਗ ਸੂਟ ਜੀ। ਇਹਨਾਂ ਦੀ ਵੀ ਅਸੀਂ ਤੁਹਾਨੂੰ ਪ੍ਰੋਪਰ ਵੀਡੀਓ ਬਣਾਵਾਂਗੇ ਤੇ ਡਿਸਪਲੇ 'ਚ ਕਰਾਂਗੇ। ਹਾਂਜੀ, ਖੜ੍ਹਾ ਕਰ ਦਿਓ। ਤੇ ਇਸ ਤੋਂ ਬਾਅਦ ਜੀ ਤੁਹਾਨੂੰ ਇੱਕ ਸ਼ੰਕਰ ਦੇ ਹੈ ਨਾ, ਸਾਡੇ ਕੋਲ ਬਹੁਤ ਹੀ ਪਿਆਰੇ ਪ੍ਰਿੰਟ ਆਏ ਜੀ ਸ਼ੰਕਰ ਦੇ ਆਲ ਓਵਰ ਸੂਟ ਜੀ। 5 ਮੀਟਰ ਦਾ ਸੂਟ 800 ਰੁਪਏ ਦਾ ਦਿੱਤਾ ਜਾਊਗਾ ਜੀ। ਹਾਂਜੀ, ਇਹ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, 5 ਮੀਟਰ ਦਾ ਸੂਟ 800 ਰੁਪਏ ਦਾ ਜੀ। ਆ ਮੈਂ ਤੁਹਾਨੂੰ BLM ਦੇ ਪੀਸ ਦਿਖਾਈ ਚੁੱਕੇ ਹਾਂ ਜੀ, ਇਹ ਵੀ ਕੱਲ੍ਹ ਨਾਲ ਹੀ ਓਪਨ ਕੀਤੇ ਜਾਣਗੇ। ਰੇਟ ਇਹਨਾਂ ਦਾ 120 ਰੁਪਏ ਮੀਟਰ ਹੈ, ਪਰ ਇਹ 100 ਰੁਪਏ ਮੀਟਰ ਹੀ ਕੱਲ੍ਹ ਦਿੱਤੇ ਜਾਣਗੇ ਪ੍ਰਿੰਸਸ ਦੀ ਕੱਟ ਪੀਸਸ ਦੇ ਨਾਲ ਹੀ। ਇਹ 46 ਪੀਸ ਹੈ ਸਿਰਫ। ਹਾਂਜੀ, ਇਸ ਤੋਂ ਬਾਅਦ ਜੀ ਸਾਡੇ ਕੋਲ ਆਇਆ ਜੀ ਰਾਮਟੈਕਸ ਦਾ ਬਹੁਤ ਹੀ ਸੋਹਣਾ ਪ੍ਰਿੰਟ ਜੀ, ਏਅਰ ਕੂਲ ਨੰਬਰ ਹੈ ਜੀ ਰਾਮਟੈਕਸ ਦਾ। ਦੋ ਡਿਜ਼ਾਈਨ ਆਏ ਆ ਜੀ, ਇੱਕ ਆਹ ਡਿਜ਼ਾਈਨ ਹੈ ਜੀ, ਚਾਰ ਰੰਗਾਂ ਦੇ ਵਿੱਚ ਆਇਆ, ਇੱਕ ਆਹ ਡਿਜ਼ਾਈਨ ਹੈ ਜੀ। ਆਹ ਓਪਨ ਕਰਕੇ ਦਿਖਾਓ। 1000 ਰੁਪਏ ਦਾ ਸੂਟ ਹੈ ਜੀ ਇਹ। ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ ਜੀ, ਤੇ ਇਹਦੇ ਸਾਰੇ ਰੰਗ ਦਿਖਾ ਦਿਓ ਕਸਟਮਰ ਨੂੰ। ਆਹ ਡਿਜ਼ਾਈਨ ਹੈ ਜੀ ਤੇ ਇਹਦੇ ਕਲਰ ਦੇਖ ਲਓ, 8 ਰੰਗਾਂ ਦਾ ਚਾਰਟ ਹੈ ਜੀ ਇਹ ਰਾਮਟੈਕਸ ਦਾ। 1000 ਰੁਪਏ ਦਾ ਸੂਟ ਜੀ। ਇਸ ਦੀ ਵੀ ਅਸੀਂ ਤੁਹਾਨੂੰ ਵੀਡੀਓ ਇੱਕ ਸਪੈਸ਼ਲ ਬਣਾ ਕੇ ਦੇਵਾਂਗੇ।
ਹਾਂਜੀ, ਇਹ ਹੈ ਰਾਮਟੈਕਸ ਦਾ ਇੱਕ ਨਿਊ ਜੋ ਆਇਆ ਕੱਪੜਾ ਏਅਰ ਕੂਲ ਜੀ, ਅਤੇ ਇਸ ਦਾ ਰੇਟ ਹੈਗਾ ਜੀ, ਡਿਜ਼ਾਇਨ ਵੀ ਬਹੁਤ ਸੋਹਣਾ ਹੈ ਜੀ ਅਤੇ ਰੇਟ ਹੈਗਾ 1000 ਰੁਪਏ ਦਾ। ਇੱਕ ਦਾਸ ਕੰਪਨੀ ਦੇ ਮੈਚਿੰਗ ਸੂਟ ਆਇਆ ਜੀ। ਅੱਜ ਮੈਂ ਇੰਸਟਾਗ੍ਰਾਮ ਦੇ ਉੱਤੇ ਅਪਲੋਡ ਕੀਤੇ ਸੀ ਇਹਨਾਂ ਦੀਆਂ ਸਾਰਿਆਂ ਦੀਆਂ ਫੋਟੋਜ਼, ਅਤੇ ਇਸ ਦਾ ਰੇਟ ਵੀ 1000 ਰੁਪਏ ਹੈ ਜੀ। ਦਾਸ ਕੰਪਨੀ ਦੀ ਮੈਚਿੰਗ ਜੀ। ਲਵਲੀਨ ਦੇ ਕਾਫੀ ਪ੍ਰਿੰਟਸ ਆਏ ਹੋਏ ਜੀ ਨਵੇਂ। ਇਹਨਾਂ ਦੀ ਅਸੀਂ ਮੈਚਿੰਗਾਂ ਇੱਕ ਦੋ ਦਿਨਾਂ ਦੇ ਵਿੱਚ ਰੈਡੀ ਕਰਕੇ ਤੁਹਾਨੂੰ ਵੀਡੀਓ ਦੇਵਾਂਗੇ ਜੀ। Princess collection all over suit, ਹਾਂਜੀ, ਇਹ ਵੀ ਆਏ ਹੋਏ ਆ ਜੀ, ਅਤੇ ਇਹਨਾਂ ਦਾ ਰੇਟ ਹੈਗਾ ਜੀ 800 ਰੁਪਏ ਦਾ 5 ਮੀਟਰ ਜੀ। ਅਤੇ ਪ੍ਰਿੰਸਸ ਕਲੈਕਸ਼ਨ ਕੱਟ ਪੀਸ ਦਾ ਰੇਟ ਹੈਗਾ ਜੀ 100 ਰੁਪਏ ਮੀਟਰ, 5 ਮੀਟਰ 500 ਦਾ। ਅਤੇ ਕੋਈ ਵੀ ਦੁਕਾਨ ਲਈ ਕੱਪੜਾ ਖਰੀਦਣਾ ਚਾਹੁੰਦਾ ਜੀ, ਸ਼ੋਪ 'ਤੇ ਵਿਜ਼ਿਟ ਕਰੋ ਜੀ। ਮਾਨਸਾ ਦੇ ਵਿੱਚ ਜੀ ਬੱਸ ਸਟੈਂਡ ਤੋਂ ਬਾਜ਼ਾਰ ਵੱਲ ਨੂੰ ਆਓ ਜੀ, ਪੀਰਖਾਨੇ ਦੇ ਨਾਲ ਡੱਬੇ ਵਾਲੀ ਗਲੀ ਹੈ। ਡੱਬੇ ਵਾਲੀ ਗਲੀ ਦੇ ਵਿੱਚ ਸਾਡੀ ਦੁਕਾਨ ਹੈ ਜੀ। ਤੁਸੀਂ ਕਾਲ ਕਰਕੇ ਵੀ ਆ ਸਕਦੇ ਹੋ। ਕਈ ਵਾਰ ਕਸਟਮਰ ਜ਼ਿਆਦਾ ਹੁੰਦਾ, ਕਾਲ ਅਟੈਂਡ ਨਹੀਂ ਹੁੰਦੀ, ਇਸ ਕਰਕੇ ਅਸੀਂ ਤੁਹਾਨੂੰ ਐਡਰੈਸ ਹੀ ਸਮਝਾ ਰਹੇ ਹਾਂ ਜੀ ਪ੍ਰੋਪਰ। ਬੱਸ ਸਟੈਂਡ ਤੋਂ ਜੀ ਬਾਜ਼ਾਰ ਵੱਲ ਨੂੰ ਆਓ, ਬਾਜ਼ਾਰ ਵੱਲ ਦੇ ਕੋਲ ਪੀਰਖਾਨਾ ਹੈ, ਪੀਰਖਾਨੇ ਦੇ ਨਾਲ ਡੱਬੇ ਵਾਲੀ ਗਲੀ ਹੈ। ਡੱਬੇ ਵਾਲੀ ਗਲੀ ਦੇ ਵਿੱਚ ਜੀ ਆਪਣੀ ਦੁਕਾਨ ਹੈ ਜੀ, ਤੁਹਾਨੂੰ ਈਜ਼ੀਲੀ ਮਿਲ ਜੂਗੀ। ਬੱਸ ਸਟੈਂਡ ਤੁਸੀਂ ਆਟੋ ਵਾਲੇ ਨੂੰ ਕਹਿ ਦਿਓ ਡੱਬੇ ਵਾਲੀ ਗਲੀ 'ਚ ਜਾਣਾ, ਜਿੱਥੇ ਡੱਬੇ ਬਣਦੇ ਪੀਰਖਾਨੇ ਦੇ ਨਾਲ। ਮੋਸਟਲੀ ਤੁਹਾਨੂੰ ਕਸਟਮਰ ਆਟੋ ਵਾਲਾ ਤੁਹਾਨੂੰ ਉੱਥੇ ਲੈ ਆਊਗਾ ਜੀ। ਹਾਂਜੀ, ਅਤੇ BMW ਅਤੇ ਜੋਇਆ ਦੇ ਵੀ ਕਾਫੀ ਸਾਡੇ ਕੋਲ ਡਿਜ਼ਾਇਨ ਆ ਚੁੱਕੇ ਹੈ ਜੀ। ਜੋ ਵੀ ਦੁਕਾਨ ਲਈ ਖਰੀਦਣਾ ਚਾਹੁੰਦਾ ਜੀ ਇਹ ਪ੍ਰਿੰਟ, ਤਾਂ ਤੁਸੀਂ ਸ਼ੋਪ 'ਤੇ ਵਿਜ਼ਿਟ ਕਰਕੇ ਕੱਲ੍ਹ ਖਰੀਦ ਸਕਦੇ ਹੋ। ਸਸਤਾ ਮਾਲ ਵੀ ਬਹੁਤ ਆਇਆ ਹੋਇਆ ਜੀ, PC print ਬੋਲਦੇ ਆ ਜਿਸ ਨੂੰ। ਹਾਂਜੀ, ਇਹ ਵੀ ਤੁਸੀਂ ਕੱਲ੍ਹ ਸ਼ੋਪ 'ਤੇ ਵਿਜ਼ਿਟ ਕਰਕੇ ਖਰੀਦ ਸਕਦੇ ਹੋ। ਇਹ ਪ੍ਰਗਤੀ ਕੰਪਨੀ ਦਾ ਜੀ ਅਤੇ ਅਮਨਦੀਪ ਕੰਪਨੀ ਦਾ, ਦੋ Brand ਤੁਹਾਨੂੰ ਇਹਨਾਂ ਵਿੱਚ ਮਿਲ ਜਾਣਗੇ, ਪ੍ਰਗਤੀ ਕੰਪਨੀ ਦਾ ਅਤੇ ਅਮਨਦੀਪ ਕੰਪਨੀ ਦਾ। ਹੋਰ ਬਹੁਤ ਤਰ੍ਹਾਂ ਦੇ ਕੱਟ ਪੀਸ ਹੈ। ਦੁਪੱਟਿਆਂ ਦੇ ਉੱਤੇ ਸੇਲ, ਚਨੂਨ ਦੇ ਦੁਪੱਟੇ ਖਤਮ ਹੋ ਚੁੱਕੇ ਜੀ, ਉਹਨਾਂ 'ਤੇ ਕੋਈ ਸੇਲ ਨਹੀਂ ਹੈਗੀ। ਮਸਲੀਨ ਦੇ ਦੁਪੱਟੇ ਵੀ ਮੋਸਟਲੀ ਖਤਮ ਹੋ ਚੁੱਕੇ ਆ, ਉਹਨਾਂ 'ਤੇ ਵੀ ਕੋਈ ਸੇਲ ਨਹੀਂ ਹੈ। ਜੋ ਹੁਣ ਅਸੀਂ ਸੇਲ ਲਗਾਈ ਹੈ ਜੀ, ਪ੍ਰਿੰਟਡ ਦੁਪੱਟੇ ਦੇ ਉੱਤੇ ਲਗਾਈ ਹੈ। ਇੱਕ ਦੋ ਡਿਜ਼ਾਈਨ ਓਪਨ ਕਰਕੇ ਦਿਖਾ ਦਿਓ। ਇਹ ਦੁਪੱਟਿਆਂ 'ਤੇ ਸੇਲ ਲਗਾਈ ਹੈ ਜੀ ਹੁਣ ਅਸੀਂ। ਪੂਰਾ 2.5 ਮੀਟਰ ਦਾ ਦੁਪੱਟਾ ਮਸਲੀਨ ਦਾ ਜੀ 150 ਰੁਪਏ ਵਿੱਚ, 150 ਰੁਪਏ ਦੇ ਵਿੱਚ ਪੂਰਾ 2.5 ਮੀਟਰ ਦਾ ਦੁਪੱਟਾ ਮਸਲੀਨ ਦਾ ਦਿੱਤਾ ਜਾਊਗਾ। ਹਾਂਜੀ ਜੀ, ਇੱਕ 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 ਦੋ ਡਿਜ਼ਾਈਨ ਹੋਰ ਦਿਖਾ ਦਿਓ। ਕਾਫੀ ਡਿਜ਼ਾਈਨ ਹੈ ਜੀ, 30-35 ਡਿਜ਼ਾਈਨ ਹੋਣਗੇ ਜੀ ਇਹ ਘੱਟੋ ਘੱਟ ਜੀ। ਹਰ ਚੀਜ਼ ਦਾ ਹੋਲਸੇਲ ਦੇ ਰੇਟ ਡਿਫਰੈਂਟ ਹੈ ਜੀ। ਤੁਸੀਂ ਸ਼ੋਪ 'ਤੇ ਵਿਜ਼ਿਟ ਕਰੋ ਜੀ, ਜੋ ਦੁਕਾਨ ਲਈ ਕੱਪੜਾ ਖਰੀਦਣਾ ਚਾਹੁੰਦਾ ਜੀ।
ਹਾਂਜੀ, ਬਸ ਜੀ ਬਹੁਤ ਹੈ ਜੀ, ਇਹਨਾਂ ਨੂੰ ਫੋਲਡ ਕਰ ਲਓ। ਤੇ ਜੋ ਅੱਜ ਸਾਨੂੰ ਫਸਟ ਟਾਈਮ ਦੇਖ ਰਹੇ ਹੈ ਜੀ, ਸਟਾਰਟਿੰਗ ਤੇ ਤਾਂ ਅਸੀਂ ਐਡਰੈਸ ਵਗੈਰਾ ਨਹੀਂ ਮੈਂਸ਼ਨ ਕੀਤਾ ਸੀ, ਲਾਸਟ ਤੇ ਕੀਤਾ ਸੀ। ਤੁਸੀਂ ਵੀਡੀਓ ਨੂੰ ਨਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਅਸੀਂ ਲਾਸਟ ਤੇ ਦੱਸਦੇ ਹਾਂ ਜੀ। ਮੋਸਟਲੀ ਅਸੀਂ ਲਾਸਟ ਤੇ ਆਪਦਾ ਨੰਬਰ ਮੈਂਸ਼ਨ ਕਰਦੇ ਹਾਂ ਜੀ, ਐਡਰੈਸ ਵੀ ਆਪਦਾ ਲਾਸਟ ਤੇ ਦੱਸਦੇ ਹੁੰਦੇ ਹਾਂ, ਤਾਂ ਕਸਟਮਰ ਵੀਡੀਓ ਪੂਰੀ ਦੇਖਿਆ ਕਰਨ। ਹਾਂਜੀ, ਤੇ ਤੁਹਾਡੇ ਲਈ ਨਵੇਂ ਨਵੇਂ ਕੰਟੈਂਟ ਲੈ ਕੇ ਆਉਂਦੇ ਰਵਾਂਗੇ ਜੀ। ਹਾਂਜੀ ਜੀ, ਬਸ ਹੁਣ ਕੱਲ ਕਰਾਂਗੇ ਜੀ ਕੱਟ ਪੀਸ ਓਪਨ ਜੀ। ਦਿਨ ਰਹੂਗਾ ਸ਼ਨੀਵਾਰ ਜੀ, ਤੇ 25 ਮਈ ਦੀ ਤਰੀਕ ਰਹਿਣੀ ਹੈ ਜੀ ਤੇ ਤਾਰੀਖ। ਤੇ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਨਵੇਂ ਨਵੇਂ ਕੰਟੈਂਟ ਜੀ। ਇਸ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵੀਡੀਓ ਦੇਖਣ ਲਈ। ਜੋ ਚੈਨਲ ਤੇ ਨਵੇਂ ਹੈ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਜੀ। Thank you ਜੀ।